ਲਓ ਜੀ ਮਿੱਤਰੋ, ਜੇ ਕਿਸੇ ਦੇ ਦੱਦਾ ਹੈ, ਖੁਰਕ ਹੈ ਜਾਂ ਧੱਫੜ ਹੈ, ਦੋ ਨੁਕਤੇ ਦੱਸਾਂਗੇ ਤੁਹਾਨੂੰ, ਦੋਨੇ ਕਾਰਗਰ ਹੈ। ਚਾਹੇ ਤਾਂ ਲਿਖ ਲਿਓ, ਚਾਹੇ ਸਕਰੀਨਸ਼ਾਟ ਮਾਰ ਲਿਓ। ਪਹਿਲਾ ਨੁਕਤਾ ਦੱਸਦੇ ਹਾਂ ਤੁਹਾਨੂੰ। ਇੱਕ ਤਾਂ ਲੈਣਾ ਤੁਸੀਂ ਭਰਿੰਡਾਂ ਦਾ ਛੱਤਾ, ਦੂਜਾ ਲੈਣਾ ਸਰ੍ਹੋਂ ਦਾ ਤੇਲ, ਠੀਕ ਹੈ? ਕੜਾਗੇ 'ਚ ਪਾ ਲਓ ਦੋਨਾਂ ਨੂੰ, ਕਲਕਾ ਲਓ ਪੂਰੀ ਤਰ੍ਹਾਂ, ਠੀਕ ਹੈ? ਜਦੋਂ ਤੇਲ ਜਿੰਨਾ ਤੁਸੀਂ ਪਾਇਆ ਉਦੂੰ ਅੱਧਾ ਮੱਚ ਗਿਆ, ਉਦੂੰ ਬਾਅਦ ਉਹਨੂੰ ਲਾਹ ਲਓ, ਥੱਲੇ ਲਾਹ ਕੇ ਮਿਕਸ ਕਰ ਲਓ। ਉਦੂੰ ਬਾਅਦ ਜਿੱਥੇ ਤੁਹਾਡੇ ਦੱਦਾਂ ਜਾਂ ਧੱਫੜ ਹੈ, ਉੱਥੇ ਮਾਲਿਸ਼ ਕਰ ਲਓ ਦੋ ਵਾਰੀ। 5-4 ਦਿਨਾਂ 'ਚ ਤੁਹਾਨੂੰ 50-60% ਰਿਜ਼ਲਟ ਮਿਲ ਜੂਗਾ, ਠੀਕ ਹੈ? ਦੇਸੀ ਨੁਕਤਾ ਹੈ, ਕੋਈ ਸਾਈਡ ਇਫੈਕਟ ਨਹੀਂ ਇਹਦਾ, ਠੀਕ ਹੈ? ਇੱਕ ਦੂਜਾ ਨੁਕਤਾ ਹੈ, ਇਹ ਲੈਣਾ ਤੁਸੀਂ ਜਰਦਾ ਲਾਉਣ ਵਾਲਾ ਆਪਣਾ ਚੂਨਾ, ਜਿਹੜੀ ਕਲੀ ਹੁੰਦੀ ਹੈ, ਠੀਕ ਹੈ? ਇੱਕ ਇਹ ਲੈਣੀ ਹੈ, ਸਰ੍ਹੋਂ ਦਾ ਤੇਲ ਲੈਣਾ, ਥੋੜ੍ਹਾ ਜਿਹਾ ਗਰਮ ਪਾਣੀ ਲੈਣਾ ਹੈ। ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਘੋਲ ਕੇ ਸਮਾਰ ਕੇ ਰੱਖ ਲਓ। ਉਦੂੰ ਬਾਅਦ ਤੁਸੀਂ ਦੋ ਟਾਈਮ ਲਾ ਲਓ ਜਿੱਥੇ ਤੁਹਾਡੇ ਧੱਫੜ ਹੈ, ਖੁਰਕ ਹੈ ਜਾਂ ਦੱਦਾ ਹੈ। ਇਹਦਾ ਵੀ 3-4 ਦਿਨਾਂ 'ਚ 50% ਰਿਜ਼ਲਟ ਮਿਲਦਾ ਹੈ। ਉਦੂੰ ਬਾਅਦ ਜੇ ਤੁਹਾਨੂੰ ਫਰਕ ਪੈ ਗਿਆ ਤਾਂ ਹੋਰ ਬਣਾ ਲਿਓ, ਠੀਕ ਹੈ? ਦੇਸੀ ਚੀਜ਼ ਹੈ, ਕੋਈ ਸਾਈਡ ਇਫੈਕਟ ਨਹੀਂ। ਇਹ ਜ਼ਰੂਰ ਵਰਤ ਕੇ ਦੇਖਿਓ ਤੇ ਗਾਂਹ ਵੀ ਦੱਸਿਓ। ਦੁਬਾਰੇ ਫੇਰ ਦੱਸ ਦਿੰਨੇ ਆ ਤੁਹਾਨੂੰ। ਪਹਿਲਾ ਨੁਕਤਾ ਜਿਹੜਾ, ਭਰਿੰਡਾਂ ਦਾ ਛੱਤਾ ਲੈਣਾ ਆਪਾਂ, ਉਹਨੂੰ ਤੇਲ 'ਚ ਕਲਕਾਉਣਾ, ਸਰ੍ਹੋਂ ਦੇ ਤੇਲ 'ਚ, ਠੀਕ ਹੈ? ਜਦੋਂ ਪੂਰਾ ਕਲਕ ਗਿਆ, ਕਾਲਾ ਹੋ ਗਿਆ, ਉਹਨੂੰ ਥੱਲੇ ਲਾਹ ਲਓ, ਠੰਡਾ ਕਰਕੇ ਜਿੱਥੇ ਤੁਹਾਡੇ ਦੱਦਾਂ ਹੈ, ਧੱਫੜ ਹੈ ਜਾਂ ਖੁਰਕ ਹੈ, ਉੱਥੇ ਮਾਲਿਸ਼ ਕਰ ਲਓ ਦੋ ਟਾਈਮ, ਤੜਕੇ ਆਥਣੇ, 5-4 ਦਿਨ ਲਗਾਤਾਰ ਕਰੋ, ਤੁਹਾਡੇ ਖੁਰਕ ਹੈ, ਧੱਫੜ ਹੈ, ਸਾਰਾ ਕੁਝ ਹਟ ਜੂਗਾ। ਦੂਜਾ ਤਰੀਕਾ ਆਪਣਾ ਜਿਹੜਾ ਜਰਦੇ ਵਾਲਾ ਚੂਨਾ ਹੁੰਦਾ, ਕਲੀ ਕਹਿੰਦੇ ਆ ਜਿਹਨੂੰ, ਹਨਾ, ਉਹ ਲੈ ਲਓ ਤੇ ਇੱਕ ਸਰ੍ਹੋਂ ਦਾ ਤੇਲ ਲੈ ਲਓ, ਇੱਕ ਥੋੜ੍ਹਾ ਜਿਹਾ ਗਰਮ ਪਾਣੀ ਲੈ ਲਓ। ਪਹਿਲਾਂ ਚੂਨੇ ਨੂੰ ਪਾਣੀ 'ਚ ਘੋਲਣਾ, ਉਦੂੰ ਬਾਅਦ ਸਰ੍ਹੋਂ ਦਾ ਤੇਲ ਪਾਉਣਾ ਹੈ। ਜਦੋਂ ਇਹ ਪੀਲਾ ਜਿਹਾ ਬਣ ਜੂਗਾ, ਉਦੂੰ ਬਾਅਦ ਤੁਸੀਂ ਜੇ ਤੁਹਾਡੇ ਦਰਦ ਹੈ, ਖੁਰਕ ਹੈ, ਉੱਥੇ ਮਾਲਿਸ਼ ਕਰ ਲਓ 2 ਕੁ ਮਿੰਟ ਇਹਦੀ। ਇਹ ਵੀ ਦੋ ਟਾਈਮ ਕਰਨੀ ਹੈ। 3-4 ਦਿਨਾਂ 'ਚ ਤੁਹਾਡੇ 50% ਰਿਜ਼ਲਟ ਦੀ ਗਾਰੰਟੀ ਹੈ, ਫਰਕ ਪੈ ਜੂਗਾ। ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਹਨਾ। ਆਹ ਤਰੀਕਾ ਜ਼ਰੂਰ ਵਰਤਿਓ ਤੇ ਦੱਸਿਓ ਕਿਵੇਂ ਲੱਗਿਆ। ਬਹੁਤ ਵਧੀਆ ਤਰੀਕਾ ਹੈ, ਸਾਰੀਆਂ ਚੀਜ਼ਾਂ ਘਰੇ ਪਈਆਂ ਆਪਣੇ, ਕਿਤੇ ਜਾਣ ਦੀ ਲੋੜ ਨਹੀਂ, ਠੀਕ ਹੈ। ਭਰਿੰਡਾਂ ਦਾ ਛੱਤਾ ਆਪਣੇ ਦਰਖਤਾਂ ਤੋਂ ਮਿਲ ਜਾਂਦਾ ਆਮ ਹੀ, ਠੀਕ ਹੈ। ਜੇ ਨਹੀਂ ਮਿਲਦਾ, ਆਸੇ-ਪਾਸੇ ਕਿਸੇ ਦਰਖਤ ਤੇ ਹੋਊ ਜਾਂ ਕਿਸੇ ਦੇ ਘਰੇ ਹੋਊ, ਉੱਥੋਂ ਲਾਹ ਲਿਆਇਓ। ਤੇ ਇੱਕ ਆਪਾਂ ਕਲੀ ਲੈਣੀ ਹੈ, ਕਲੀ ਵੀ ਆਪਾਂ ਨੂੰ ਦੁਕਾਨਾਂ ਤੋਂ ਮਿਲ ਜਾਂਦੀ ਹੈ, ਰੁਪਈਏ ਦੀ ਪੁੜੀ ਹੈ। ਇੱਕ ਜਿਹੜੀ ਸੀਸੀ ਜਿਹੀ ਆਉਂਦੀ ਹੈ, ਰੁਪਈਏ ਦੀ ਮਿਲ ਜਾਂਦੀ ਹੈ, ਉਹ 'ਚੋਂ ਆਪਾਂ ਥੋੜ੍ਹਾ ਜਿਹਾ ਹੀ ਪਾਉਣਾ ਹੈ, ਪੰਜ ਛੇ ਵਾਰੀ ਡੰਗ ਲਹਿ ਜੂ ਉਹ ਤੁਹਾਡਾ ਉਹਦੇ ਨਾਲ, ਠੀਕ ਹੈ। ਜ਼ਰੂਰ ਵਰਤ ਕੇ ਦੇਖਿਓ, ਦੇਸੀ ਤਰੀਕਾ ਹੈ, ਸਸਤਾ ਤਰੀਕਾ ਹੈ, ਤੁਹਾਨੂੰ 100% ਰਿਜ਼ਲਟ ਮਿਲੂਗਾ ਇਹਦਾ। ਦੋਨਾਂ ਚੋਂ ਇੱਕ ਤਰੀਕਾ ਵਰਤ ਲਿਓ, ਜਿਹੜਾ ਤੁਹਾਨੂੰ ਚੰਗਾ ਲੱਗਦਾ, ਸੌਖਾ ਲੱਗਦਾ, ਜਿਹੜਾ ਛੇਤੀ ਮਿਲ ਜੇ। ਦੋਨਾਂ ਦਾ ਹੀ ਰਿਜ਼ਲਟ 100% ਹੈ। ਵਰਤ ਕੇ ਦੇਖਿਓ ਜ਼ਰੂਰ, ਫੇਰ ਪਤਾ ਲੱਗੂਗਾ। ਜੇ ਜਾਣਕਾਰੀ ਚੰਗੀ ਲੱਗੀ ਜਾਂ ਫਰਕ ਪਿਆ ਤਾਂ ਭਰਾ ਬਣ ਕੇ ਚਾਰ ਜਣਿਆਂ ਨੂੰ ਗਾਂਹ ਵੀ ਦੱਸਿਓ, ਹਨਾ। ਓਕੇ ਜੀ।